ਕੀ ਬਣਾਇਆ? ਕਹਿੰਦਾ ਉਹ ਜਿਹੜਾ ਧਰਤੀ ਦੇ ਸਾਰੇ ਰਾਜਿਆਂ ਦਾ ਕੀ ਹੈਗਾ ਜੀ, ਉਹ ਹਾਕਮ ਆ, ਉਹ ਉਹਦੇ ਹੁਕਮ ਦੇ ਦੁਆਰਾ ਹੀ ਸਭ ਕੁਝ ਆ। ਹਾਲੇਲੂਇਆ। ਉਹਨੇ ਸਾਨੂੰ ਕੀ ਬਣਾਇਆ? ਇੱਕ ਪਾਤਸ਼ਾਹੀ ਬਣਾਇਆ, ਪਰਮੇਸ਼ਰ ਦੀ ਪਾਤਸ਼ਾਹੀ। ਜਦੋਂ ਚੇਲਿਆਂ ਨੇ ਕਿਹਾ ਪ੍ਰਭੂ ਯਿਸੂ ਮਸੀਹ ਨੂੰ ਕਿ ਸਾਨੂੰ ਪ੍ਰਾਰਥਨਾ ਕਰਨੀ ਸਿਖਾ, ਹਾਲੇਲੂਇਆ, ਔਰ ਪ੍ਰਭੂ ਨੇ ਕੀ ਕਿਹਾ? ਹੇ ਪਰਮੇਸ਼ਰ, ਤੇਰਾ ਨਾਮ ਕੀ ਮੰਨਿਆ ਜਾਵੇ?
ਪਾਕ।
ਪਾਕ ਮੰਨਿਆ ਜਾਵੇ। ਤੇਰਾ ਕੀ ਆਵੇ?
ਰਾਜ।
ਰਾਜ ਆਵੇ। ਤੇਰੀ ਮਰਜ਼ੀ ਜਿਹੀ ਸੱਚ ਪੂਰੀ ਹੁੰਦੀ ਆ, ਕਿੱਥੇ ਹੋਵੇ ਜੀ? ਜ਼ਮੀਨ ਤੇ ਹੋਵੇ। ਹਾਲੇਲੂਇਆ।
ਹਾਲੇਲੂਇਆ।
ਹੁਣ ਜਿੱਥੇ ਜਿੱਥੇ ਜਿਹੜਾ ਜਿਹੜਾ ਪ੍ਰਭੂ ਤੇ ਵਿਸ਼ਵਾਸ ਕਰਦਾ ਆ, ਹਾਲੇਲੂਇਆ, ਪ੍ਰਭੂ ਕੀ ਬਣਾਉਂਦਾ?
ਹਾਲੇਲੂਇਆ।
ਪਰਮੇਸ਼ਰ ਦੀ ਪਾਤਸ਼ਾਹੀ ਬਣਾਉਂਦਾ ਆ। ਹਾਲੇਲੂਇਆ।
ਹਾਲੇਲੂਇਆ।
ਔਰ ਜਿੰਨੇ ਉਹਦੇ ਤੇ ਵਿਸ਼ਵਾਸ ਕਰਦੇ ਆ, ਬਚਨ 'ਚ ਲਿਖਿਆ, ਨਾ ਲਹੂ ਨਾਲ, ਨਾ ਮਾਸ ਨਾਲ, ਨਾ ਪੁਰਖ ਦੀ, ਨਾ ਇਸਤਰੀ ਦੀ ਇੱਛਾ ਨਾਲ, ਪਰਮੇਸ਼ਰ ਨੂੰ ਤਿਆਰ ਕਰਦਾ। ਹਾਲੇਲੂਇਆ। ਪਰਮੇਸ਼ਰ ਦੀ ਪਾਤਸ਼ਾਹੀ ਬਣਾਉਣ ਲਈ, ਹਾਲੇਲੂਇਆ, ਪਰਮੇਸ਼ਰ ਦਾ ਸੱਚਾ ਰਾਜ ਬਣਾਉਣ ਲਈ ਕੀ ਬਣਾਉਂਦਾ ਆ ਉਹ?
ਹਾਲੇਲੂਇਆ।
ਜਾਜਕਾਂ ਦੀ ਸ਼ਾਹੀ ਮੰਡਲੀ। ਇੱਥੋਂ ਤੱਕ ਕਿ ਪ੍ਰਭੂ ਨੇ ਕਿਹਾ, ਸ- ਜਾਓ ਸਾਰੀ ਦੁਨੀਆ ਵਿੱਚ ਕੀ ਕਰੋ? ਮੇਰਾ ਪ੍ਰਚਾਰ ਕਰੋ। ਕੀ ਕਿਹਾ ਪ੍ਰਭੂ ਨੇ? ਸਾਰੀ ਦੁਨੀਆ ਵਿੱਚ ਜਾਓ, ਮੇਰਾ ਕੀ ਕਰੋ? ਪ੍ਰਚਾਰ ਕਰੋ। ਪਿਤਾ ਪੁੱਤਰ ਪਿਤਾ ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਕੀ ਕਰੋ? ਬਪਤਿਸਮਾ ਦਿਓ। ਹਾਲੇਲੂਇਆ। ਔਰ ਜਿਹੜਾ ਵਿਸ਼ਵਾਸ ਕਰੇਗਾ ਉਹ ਕੀ ਕੀਤਾ ਜਾਵੇਗਾ?
ਬਚਾ।
ਬਚਾਇਆ ਜਾਵੇਗਾ। ਹਾਲੇਲੂਇਆ। ਜਦੋਂ ਅਸੀਂ ਮੁੱਢਲੀ ਕਲੀਸਿਆ ਦੇ ਬਾਰੇ ਪੜ੍ਹਦੇ ਨਾ ਰਸੂਲਾਂ ਦੇ ਕਿਤਾਬ ਦੇ ਵਿੱਚ, ਜਦੋਂ ਚੇਲੇ ਪ੍ਰਚਾਰ ਕਰਦੇ ਜਾਂਦੇ ਸੀ ਨਾ, ਔਰ ਬਚਨ 'ਚ ਲਿਖਿਆ ਆ, ਜਿਹੜੇ ਤੋਬਾ ਕਰਦੇ ਸੀ, ਬਪਤਿਸਮਾ ਲੈਂਦੇ ਸੀ, ਪ੍ਰਭੂ ਉਹਨਾਂ ਦੇ ਨਾਲ ਉਹਨਾਂ ਨੂੰ ਜੋੜੀ ਜਾਂਦਾ ਸੀਗਾ। ਹਾਲੇਲੂਇਆ।
ਹਾਲੇਲੂਇਆ।
ਅੱਜ ਅਸੀਂ ਕਹਿੰਦੇ, ਪਰਮੇਸ਼ਰ ਮੈਂ ਵਧਾਂ, ਪਰਮੇਸ਼ਰ ਮੈਂ ਵਧਾਂ। ਹਾਲੇਲੂਇਆ।
ਹਾਲੇਲੂਇਆ।
ਜਦੋਂ ਮਸੀਹ, ਅਸੀਂ ਮਸੀਹ ਦੇ ਸਰੀਰ ਦੇ ਅੰਗ ਆ, ਅਸੀਂ ਅਸੀਂ ਮਸੀਹ ਦੇ ਕੀ ਆ ਜੀ? ਸਰੀਰ ਦੇ ਅੰਗ ਆ। ਜਦੋਂ ਅਸੀਂ ਮਸੀਹ ਦੇ ਸਰੀਰ ਦੇ ਅੰਗ ਆ ਤੇ ਅੰਗ ਵਧਣੇ ਚਾਹੀਦੇ ਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਅਸੀਂ ਵਧ ਗਏ, ਕੋਈ ਫਾਇਦਾ ਨਹੀਂ ਹੈਗਾ। ਹਾਲੇਲੂਇਆ। ਜਦ ਮਸੀਹ ਦਾ ਸਰੀਰ ਵਧਿਆ, ਕਿਉਂਕਿ ਜਦੋਂ ਅਸੀਂ ਰਸੂਲਾਂ ਦੇ ਕਿਤਾਬ ਪੜ੍ਹਦੇ ਆ ਨਾ, ਦੋ ਅਧਿਆਏ ਤੋਂ ਜਦੋਂ ਪਵਿੱਤਰ ਆਤਮਾ ਉਤਰਿਆ, ਤਿੰਨ, ਚਾਰ, ਪੰਜ ਦੇ ਵਿੱਚ ਜਿਹੜਾ ਅਧਿਆਇ ਹੈਗੇ ਆ, ਉਹਦੇ ਵਿੱਚ ਜਦੋਂ ਜਿੰਨੇ ਵੀ ਤਿੰਨ ਹਜ਼ਾਰ ਲੋਕਾਂ ਨੇ ਬਪਤਿਸਮਾ ਲਿਆ, ਪੰਜ ਹਜ਼ਾਰ ਨੇ ਬਪਤਿਸਮਾ ਲਿਆ, ਜਿਨ੍ਹਾਂ ਜਿਨ੍ਹਾਂ ਨੇ ਬਪਤਿਸਮਾ ਲਿਆ ਸੀ, ਔਰ ਬਚਨ 'ਚ ਲਿਖਿਆ ਕਿ ਪ੍ਰਭੂ ਜੀ ਨਾਲ ਹੋ ਕੇ ਉਹਨਾਂ ਨੂੰ ਉਹਨਾਂ ਦੇ ਨਾਲ ਜੋੜਦੇ ਜਾਂਦੇ ਸੀ।
ਮਸੀਹ ਦਾ ਨਾਲ ਹੋਣਾ ਜ਼ਰੂਰੀ ਆ। ਹਾਲੇਲੂਇਆ।
ਹਾਲੇਲੂਇਆ।
ਮਸੀਹ ਦੀ ਅਗਵਾਈ ਹੋਣੀ ਜ਼ਰੂਰੀ ਆ। ਜਦੋਂ ਮਸੀਹ ਦੀ ਅਗਵਾਈ ਹੋਵੇਗੀ, ਮਸੀਹ ਤੁਹਾਡੇ ਅੱਗੇ ਚੱਲੇਗਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਯਸ਼ਾਯਾਹ ਪੰਤਾਲੀ ਦਾ ਯਿਸੂ ਨੇ ਕਿਹਾ ਕਿ ਮੈਂ ਤੁਹਾਡੇ ਕੀ ਚੱਲਾਂਗਾ?
ਅੱਗੇ ਅੱਗੇ।
ਅੱਗੇ ਚੱਲਾਂਗਾ, ਹਰ ਉਚਾਈ ਨੂੰ ਪੱਧਰਿਆ ਕਰ ਦਿਆਂਗਾ, ਪਿੱਤਲ ਦੇ ਦਰਾਂ ਨੂੰ ਭੰਨ ਦਿਆਂਗਾ, ਲੋਹੇ ਦੇ ਹੋੜਿਆਂ ਨੂੰ ਵੱਢ ਦਿਆਂਗਾ। ਮੈਂ ਤੁਹਾਨੂੰ ਧਰਤੀ ਦੇ ਲੁਕੇ ਹੋਏ ਛੁਪੇ ਹੋਏ ਪਦਾਰਥ ਦਿਆਂਗਾ, ਤਾਂ ਤੁਸੀਂ ਜਾਣੋਗੇ ਮੈਂ ਤੁਹਾਡਾ ਪਰਮੇਸ਼ਰ ਹਾਂ, ਤੁਸੀਂ ਮੇਰੇ ਕੀ ਹੋ ਜੀ?
ਲੋਕ।
ਲੋਕ ਹੋ ਤੁਸੀਂ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਪਰਮੇਸ਼ਰ ਦੇ ਲੋਕ ਹੋ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਰ ਧਰਤੀ ਦੇ ਸਾਰੀਆਂ ਪਾਤਸ਼ਾਹੀਆਂ ਤੇ ਪ੍ਰਭੂ ਯਿਸੂ ਮਸੀਹ ਹਾਕਮ ਆ, ਬਚਨ ਕਹਿੰਦਾ ਆ। ਹਾਲੇਲੂਇਆ।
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 ਔਰ ਉਹਨੇ ਜਿੰਨੇ ਜੁੜਦੇ ਆ, ਉਹਨੇ ਉਹਨਾਂ ਨੇ ਪਰਮੇਸ਼ਰ ਦੀ ਪਾਤਸ਼ਾਹੀ ਨੂੰ ਜੋੜਨ ਵਿੱਚ ਬਣਾ ਰਿਹਾ ਹੈ ਪ੍ਰਭੂ ਨੀ ਪ੍ਰਭੂ ਯਿਸੂ ਮਸੀਹ। ਹਾਲੇਲੂਇਆ।
ਹਾਲੇਲੂਇਆ।
ਔਰ ਉਹ ਸਾਰੀ ਚੱਲ ਰਹੀ ਹੈ, ਉਹ ਸਾਰੀ ਚੱਲੀ ਜਾਂਦੀ ਹੈ। ਹਾਲੇਲੂਇਆ।
ਹਾਲੇਲੂਇਆ।
ਅੱਜ ਇੰਨੇ ਮਸੀਹ ਦੇ ਨਾਲ ਜੁੜ ਗਏ, ਅੱਜ ਇੰਨੇ ਮਸੀਹ ਦੇ ਨਾਲ ਜੁੜ ਗਏ। ਹਾਲੇਲੂਇਆ। ਜੋੜਨ ਵਾਲਾ ਕੌਣ ਆ? ਬਚਨ ਕਹਿੰਦਾ ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਇਸ ਲਈ ਸਭ ਨੂੰ ਉਹਨੇ ਕੀ ਬਣਾਇਆ? ਜਾਚਕਾਂ ਲਈ ਬਣਾਇਆ, ਜਾਚਕ ਬਣਨ ਲਈ ਬਣਾਇਆ ਆ। ਜਿੰਨੇ ਵੀ ਸਾਰੇ ਆ, ਉਹਨੇ ਕਿਹਾ ਆਓ ਸਾਰੀ ਦੁਨੀਆ ਨੂੰ ਚੇਲੇ ਬਣਾਓ, ਤੁਸੀਂ ਮੇਰੇ ਧਰਤੀ ਦੇ ਬੰਨਿਆਂ ਤੱਕ ਮੇਰੇ ਕੀ ਹੋਵੋਗੇ? ਤੁਸੀਂ ਗਵਾਹ ਹੋਵੋਗੇ। ਹਾਲੇਲੂਇਆ। ਇਹ ਨਹੀਂ ਹੈਗਾ ਜਿੱਥੇ ਤੁਹਾਨੂੰ ਸਮਾਂ ਮਿਲਦਾ ਆ ਪਰਮੇਸ਼ਰ ਦੀ ਵਡਿਆਈ ਕਰੋ, ਪਰਮੇਸ਼ਰ ਦੀ ਮਹਿਮਾ ਕਰੋ। ਉਹ ਕਹਿੰਦਾ ਬੋਲਣ ਵਾਲੇ ਤੁਸੀਂ ਨਹੀਂ ਹੋਵੋਗੇ, ਬੋਲਣ ਵਾਲਾ ਮੇਰੇ ਪਿਤਾ ਦਾ ਕੀ ਹੈ ਜੀ? ਆਤਮਾ ਆ। ਹਾਲੇਲੂਇਆ।
ਹਾਲੇਲੂਇਆ।
ਉਹ ਤੁਹਾਨੂੰ ਕੀ ਆ ਉਸ ਘੜੀ ਦਿੱਤਾ ਜਾਵੇਗਾ, ਕਿਉਂਕਿ ਪਰਮੇਸ਼ਰ ਸਭ ਕੁਝ ਕਰਨ ਵਾਲਾ ਆ, ਉਹ ਸਭ ਜਗ੍ਹਾ ਪਰਮੇਸ਼ਰ ਆ। ਹਾਲੇਲੂਇਆ।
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 ਕਿਉਂਕਿ ਜਦੋਂ ਅਸੀਂ ਇੱਕ ਅਧਿਆਇ ਦੀ ਛੇ ਚ ਪੜ੍ਹਦੇ ਆ ਨਾ, ਅਤੇ ਉਸ ਨੇ ਸਾਨੂੰ ਇੱਕ ਪਾਤਸ਼ਾਹੀ ਬਣਾਇਆ, ਭਾਈ ਅਸੀਂ ਭਾਈ ਅਸੀਂ ਉਹਦੇ ਪਰਮੇਸ਼ਰ ਅਤੇ ਪਿਤਾ ਲਈ ਜਾਚਕ ਬਣੀਏ। ਹਾਲੇਲੂਇਆ।
ਹਾਲੇਲੂਇਆ।
ਉਹਨੇ ਸਾਨੂੰ ਕੀ ਬਣਾਇਆ? ਇੱਕ ਪਾਤਸ਼ਾਹੀ ਬਣਾਇਆ, ਰਾਜ ਬਣਾਇਆ, ਰਾਜ ਲਈ ਜੋੜਿਆ ਉਹਨੇ, ਪਰਮੇਸ਼ਰ ਦੇ ਰਾਜ ਲਈ। ਹਾਲੇਲੂਇਆ।
ਹਾਲੇਲੂਇਆ।
ਕਿ ਅਸੀਂ ਕੀ ਬਣੀਏ ਜੀ? ਕੀ ਬਣੀਏ ਜੀ? ਜਾਚਕ ਬਣੀਏ। ਸਭ ਨੂੰ ਕਿਹਾ ਉਹਨੇ, ਇੱਕ ਇਕੱਲੇ ਨੂੰ ਨਹੀਂ ਕਿਹਾ, ਇੱਕ ਜਣੇ ਨੂੰ ਵੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸਮਾਂ ਉਹਨੇ ਕੀਆ ਕੀ ਕਿਹਾ ਜੀ? ਬਿਲਕੁਲ ਨੇੜੇ ਆ। ਬਚਨ ਕੀ ਕਹਿੰਦਾ ਆ? ਉਸੇ ਦੀ ਮਹਿਮਾ ਪਰਾਕਰਮ ਜੁਗੋ ਜੁਗ ਹੋਵੇ। ਵੇਖੋ ਉਹ ਬੱਦਲਾਂ ਦੇ ਉੱਤੇ ਆਉਂਦਾ ਹੈ ਅਤੇ ਹਰੇਕ ਅੱਖ ਉਹਨੂੰ ਵੇਖੇਗੀ, ਨਾਲੇ ਜਿਨ੍ਹਾਂ ਉਹਨੂੰ ਵਿੰਨ੍ਹਿਆ ਸੀ ਉਹ ਵੀ ਵੇਖਣਗੇ, ਅਤੇ ਧਰਤੀ ਦੀਆਂ ਸਾਰੀਆਂ ਕੌਮਾਂ ਕੀ ਕਰਨਗੀਆਂ ਜੀ? ਫੇਰ ਪਿੱਟਣਗੀਆਂ। ਹਾਲੇਲੂਇਆ।
ਹਾਲੇਲੂਇਆ।
ਕਿੰਨਾ ਡੂੰਘਾਈ ਦੇ ਵਿੱਚ ਸੰਤ ਯੋਹੰਨਾ ਦੇ ਉੱਤੇ ਉਹਨੇ ਪ੍ਰਗਟ ਕੀਤਾ। ਕਹਿੰਦੇ ਉਹ ਬੱਦਲਾਂ ਉੱਤੇ ਕੀ ਹੈਗਾ ਜੀ? ਆਉਣ ਵਾਲਾ ਆ।
ਹਾਲੇਲੂਇਆ।
Hallelujah.
ਹਰ ਇੱਕ ਜਨ ਨੂੰ, ਹਰੇਕ ਅੱਖ ਉਹਨੂੰ ਵੇਖੂਗੀ, ਨਾਲੇ ਉਹ ਵੀ ਜਿਨ੍ਹਾਂ ਉਹਨੂੰ ਬੰਨਿਆ। ਦੋ ਹਜ਼ਾਰ ਕਿੰਨੇ ਸਾਲ ਪਹਿਲੇ ਪ੍ਰਭੂ ਯਿਸੂ ਮਸੀਹ ਨੂੰ ਸੂਲੀ ਤੇ ਚੜਾਇਆ ਗਿਆ, ਚੌਵੀ ਸਾਲ ਪਹਿਲੇ। ਔਰ ਪ੍ਰਭੂ ਨੇ ਕੀ ਗੱਲ ਕਹੀ? ਕਹਿੰਦੇ ਜਿਹੜੇ ਉਹਨੂੰ ਬਿੰਨੇ ਆ ਨਾ, ਉਹ ਵੀ ਉਸਲੇ ਮੁਰਦੇ ਜੀ ਉੱਠਣਗੇ, ਕਿਉਂਕਿ ਵਚਨ 'ਚ ਲਿਖਿਆ ਹੋਇਆ ਆ, ਜਿਹੜੇ ਸਮੁੰਦਰ 'ਚ ਮੁਰਦੇ ਮੜੇ ਹੋਏ ਆ, ਉਹ ਕੀ ਆ? ਉੱਠਣਗੇ। ਜਦੋਂ ਤੁਰ੍ਹੀ ਦੀ ਆਵਾਜ਼ ਆਊਗੀ, ਕੀ ਕਰਨਗੇ ਉਹ? ਕੀ ਹੋਣਗੇ ਉਹ? ਉਸਲੇ ਉੱਠਣੇ ਆ ਉਹ। ਹਾਲੇਲੂਇਆ। ਜਿਹੜੇ ਧਰਤੀ 'ਚ ਦੱਬੇ ਹੋਏ ਆ, ਜਿਹੜੇ ਪਤਾਲ ਵਿੱਚ ਆ, ਸਾਰੇ ਉੱਠਣਗੇ। ਤਾਂ ਕਿੱਥੇ ਪਹੁੰਚਣਗੇ ਉਹ? ਸਵਰਗ 'ਚ ਜਾਣਗੇ, ਪਰਮੇਸ਼ਰ ਦੇ ਸਿੰਘਾਸਨ ਦੇ ਮੂਹਰੇ, ਔਰ ਜੀਵਨ ਦੀ ਪੋਥੀ ਖੋਲੀ ਜਾਊਗੀ। ਹਾਲੇਲੂਇਆ।
Hallelujah.
ਤਾਂ ਜਿਹਦਾ ਉਹਦੇ ਵਿੱਚ ਨਾਂ ਨਹੀਂ ਹੋਊਗਾ, ਤਾਂ ਉਹ ਕਿੱਥੇ ਜਾਵੇਗਾ? ਹਾਲੇਲੂਇਆ। ਫਿਰ ਉਹ ਕੀ ਕਰਨਗੇ? ਆ ਪਿੱਟਣਗੇ, ਹਾਏ, ਅਸੀਂ ਉਦੋਂ ਉਦੋਂ ਉਦੋਂ- ਅਸੀਂ ਉਦੋਂ ਮੰਨੇ ਕਿਉਂ ਨਹੀਂ ਹੈਗੇ? ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸਮਾਂ ਆ, ਜਿਉਂਦੇ ਬੰਦੇ ਲਈ ਸਮਾਂ ਆ। ਅਗਰ ਜਿਉਂਦਾ ਆ, ਉਹ ਵਚਨ ਨੂੰ ਮੰਨਦਾ ਆ, ਮੰਨ ਕੇ ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਛੱਡ ਦਿੰਦਾ ਆ, ਤਾਂ ਪਰਮੇਸ਼ਰ ਉਹਨੂੰ ਮਾਫ ਕਰ ਦਿੰਦਾ। ਉਹਦੇ ਪੁਰਾਣੇ ਜਿਹੜੇ ਗੁਨਾਹ ਜਾਂ ਗਲਤੀ ਕੀਤੀਆਂ ਗਈਆਂ, ਉਹਨੂੰ ਮਾਫ ਕਰ ਦਿੰਦਾ। ਹਾਲੇਲੂਇਆ। ਉਹਨੂੰ ਆਪਣੇ ਪੁੱਤਰ ਦੇ ਲਹੂ ਦੇ ਨਾਲ ਸਾਫ਼ ਕਰਕੇ ਇਸ ਲਾਇਕ ਬਣਾਉਂਦਾ ਕਿ ਉਹ ਉਪਾਸਨਾ ਕਰਨ ਲੱਗ ਪੈਂਦਾ ਆ, ਮਹਿਮਾ ਪਰਮੇਸ਼ਰ ਦੀ ਕਰਨ ਲੱਗ ਪੈਂਦਾ। ਹਾਲੇਲੂਇਆ।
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 ਜਦੋਂ ਅਸੀਂ ਅੱਗੇ ਪੜ੍ਹਦੇ ਆ, ਉਸ ਜਗ੍ਹਾ ਲਿਖਿਆ, ਮੈਂ ਅਲਫਾ ਤੇ ਓਮੇਗਾ ਹਾਂ, ਕਹਿੰਦਾ ਇਹ ਆਖਣਾ ਪ੍ਰਭੂ ਪਰਮੇਸ਼ਰ ਦਾ ਹੈ, ਅਰਥਾਤ ਉਹ ਜਿਹੜਾ ਹੈ ਅਤੇ ਜਿਹੜਾ ਹੈ ਸੀ ਅਤੇ ਜਿਹੜਾ ਆਉਣ ਵਾਲਾ ਹੈ, ਜੋ ਸਰਵ ਸ਼ਕਤੀਮਾਨ ਪਰਮੇਸ਼ਰ ਆ। ਹਾਲੇਲੂਇਆ।
Hallelujah.
ਕੀ ਕਹਿੰਦਾ ਉਹ? ਕਹਿੰਦਾ ਮੈਂ ਅਲਫਾ ਆ ਤੇ ਮੈਂ ਕੀ ਆ ਜੀ?
ਓਮੇਗਾ।
ਓਮੇਗਾ ਆ। ਇਹ ਆਖਣਾ ਕਿਹਦਾ ਆ? ਸਾਡੇ ਪ੍ਰਭੂ ਪਰਮੇਸ਼ਰ ਦਾ ਆ। ਹਾਲੇਲੂਇਆ।
Hallelujah.
Alpha ਦਾ ਮਤਲਬ, ਹਾਲੇਲੂਇਆ, ਜਿਹੜਾ ਸ਼ੁਰੂ ਦੇ ਵਿੱਚ ਜਿਹਨੇ ਧਰਤੀ ਤੇ ਆਕਾਸ਼ ਨੂੰ ਬਣਾਇਆ, ਜਿਹਦੇ ਬੋਲ ਨਾਲ ਕਿਹਾ ਕਿ ਪਾਣੀ ਇੱਕ ਜਗ੍ਹਾ ਇਕੱਠੇ ਹੋ ਜਾਣ, ਪਾਣੀਆਂ ਦੇ ਇਕੱਠ ਨੂੰ ਸਮੁੰਦਰ ਕਿਹਾ। ਉਹ ਜਿਹੜੀ ਖੁਸ਼ਕੀ ਦਿਸੀ, ਉਹਨੂੰ ਜ਼ਮੀਨ ਦਾ ਨਾਂ, ਧਰਤੀ ਦਾ ਨਾਂ ਦਿੱਤਾ ਗਿਆ। ਪਰਮੇਸ਼ਰ ਨੇ ਕਿਹਾ ਕਿ ਆਕਾਸ਼ ਬਣ ਜਾਣਾ, ਆਕਾਸ਼ ਬਣ ਗਿਆ। ਪੇੜ ਪੌਦੇ, ਜੋ ਪਰਮੇਸ਼ਰ ਨੇ ਕਿਹਾ, ਉਹ ਕੌਣ ਆ ਜੀ? ਅਲਫਾ। ਹਾਲੇਲੂਇਆ। ਓਮੇਗਾ ਜਿਹੜਾ ਹੈ ਆ, ਓਮੇਗਾ ਦਾ ਮਤਲਬ ਜਿਹੜਾ ਹੈ ਤੇ ਜਿਹੜਾ ਆਉਣ ਵਾਲਾ ਆ। ਹਾਲੇਲੂਇਆ। ਅਰਥਾਤ ਜਿਹੜਾ ਹੈ ਅਤੇ ਜਿਹੜਾ ਹੈ ਸੀ ਅਤੇ ਜਿਹੜਾ ਆਉਣ ਵਾਲਾ ਹੈ। ਇਹ ਕਿਹਦਾ, ਕੌਣ ਕਹਿੰਦਾ ਜੀ? ਸਰਵ ਸ਼ਕਤੀਮਾਨ ਪਰਮੇਸ਼ਰ ਸਾਡਾ ਪ੍ਰਭੂ ਯਿਸੂ ਮਸੀਹ ਕਹਿ ਰਿਹਾ। ਹਾਲੇਲੂਇਆ। ਕਹਿੰਦਾ ਮੈਂ ਯੋਹੰਨਾ, ਜੋ ਤੁਹਾਡਾ ਭਰਾ ਅਤੇ ਤੁਹਾਡੇ ਨਾਲ ਰਲ ਕੇ ਉਹ ਬਿਪਤਾ ਤੇ ਰਾਜ ਅਤੇ ਸਬਰ ਵਿੱਚ ਜੋ ਯਿਸੂ ਮਸੀਹ ਵਿੱਚ ਹੈ ਸਾਂਝੀ ਹਾਂ। ਕਹਿੰਦਾ ਮੈਂ ਤੁਹਾਡਾ ਭਰਾ ਜਿਹੜਾ ਯੋਹੰਨਾ। ਹਾਲੇਲੂਇਆ।
Hallelujah.
ਕਹਿੰਦਾ ਉਹ ਜਿਹੜੀ ਬਿਪਤਾ ਆ।
ਅਤੇ ਰਾਜ ਅਤੇ ਸਬਰ ਵਿੱਚ ਯਿਸੂ ਮਸੀਹ ਦੇ ਨਾਲ ਕੀ ਆ ਜੀ ਮੈਂ ਸਾਂਝੀ। ਤਿੰਨ ਗੱਲਾਂ ਉਹਨੇ ਕਹੀਆਂ। ਪਹਿਲੀ ਗੱਲ ਕੀ ਉਹਨੇ ਕਹੀ? ਬਿਪਤਾ, ਰਾਜ ਤੇ ਸਬਰ। ਹਾਲੇਲੂਇਆ। ਪਹਿਲੀ ਗੱਲ ਕੀ ਆ? ਬਿਪਤਾ। ਦੂਸਰੀ ਗੱਲ ਰਾਜ, ਤੇ ਤੀਸਰੀ ਗੱਲ ਉਹਨੇ ਕੀ ਕਹੀ? ਸਬਰ। ਹਾਲੇਲੂਇਆ।
ਹਾਲੇਲੂਇਆ।
ਹੁਣ ਬਚਨ 'ਚ ਲਿਖਿਆ, ਜਦੋਂ ਭਾਂਤ ਭਾਂਤ ਦੇ ਪਰਤਾਵੇ ਆਉਂਦੇ ਆ, ਇਹਨੂੰ ਪੂਰੇ ਆਨੰਦ ਦੀ ਗੱਲ ਜਾਣਨਾ ਆ। ਜਦੋਂ ਦੁੱਖ ਜਾਂ ਮੁਸੀਬਤ ਜਾਂ ਤੰਗੀ ਆਉਂਦੀ ਆ, ਉਦੋਂ ਬੰਦਾ ਬਣਨਾ ਸ਼ੁਰੂ ਹੁੰਦਾ ਆ। ਹਾਲੇਲੂਇਆ। ਉਹ ਸਿਆਣਿਆਂ ਨੂੰ ਤੁਸੀਂ ਪੁੱਛਿਆ ਨਾ, ਕਹਿੰਦਾ ਧੌਲੇ ਕਿੱਥੋਂ ਆਏ ਆ? ਹਾਲੇਲੂਇਆ। ਕਹਿੰਦਾ ਉਮਰ ਦੇ ਲਿਹਾਜ਼ ਨਾਲ ਆਏ ਆ। ਹਾਲੇਲੂਇਆ।
ਹਾਲੇਲੂਇਆ।
ਉਮਰ ਦੀ ਲਿਹਾਜ਼ ਨਾਲ ਉਹ ਆਉਂਦੇ ਆ, ਤੇ ਉਮਰ ਦੀ ਲਿਹਾਜ਼ ਦੇ ਨਾਲ ਹੀ ਬੁੱਧ ਆਉਂਦੀ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਜਿਹੜਾ ਆ, ਉਹ ਸਿਖਾਉਂਦਾ ਲੰਮੇ ਪੀਰੀਅਡ ਦੇ ਹਿਸਾਬ ਨਾਲ ਸਿਖਾਉਂਦਾ, ਲੰਮਾ। ਹਾਲੇਲੂਇਆ। ਹੁਣ ਮੂਸਾ ਨੇ ਚਾਲੀ ਸਾਲ ਚ ਸਿੱਖਣ ਦੀ ਕੋਸ਼ਿਸ਼ ਕੀਤੀ, ਸਿੱਖਿਆ? ਹਾਲੇਲੂਇਆ। ਜਦੋਂ ਮੂਸਾ ਨੂੰ ਪਤਾ ਲੱਗਾ ਨਾ ਕਿ ਮੈਨੂੰ ਪਰਮੇਸ਼ਰ ਨੇ ਚੁਣਿਆ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਵਿੱਚੋਂ ਛਡਾਉਣ ਲਈ, ਉਹ ਗਿਆ, ਬਾਹਰ ਨਿਕਲਿਆ, ਜਾ ਕੇ ਦੇਖਿਆ ਇੱਕ ਮਿਸਰੀ ਤੇ ਇਸਰਾਈਲੀ ਲੜਦੇ ਸੀਗੇ। ਤਾਂ ਉਹਨੇ ਕੀ ਕੀਤਾ? ਮਿਸਰੀ ਨੂੰ ਫੜ ਕੇ ਮਾਰ ਦਿੱਤਾ ਤਾਂ ਦੱਬ ਦਿੱਤਾ। ਦੂਸਰੇ ਦਿਨ ਜਦੋਂ ਨਿਕਲਿਆ ਤਾਂ ਦੂਸਰੇ ਦਿਨ ਕੀ ਹੋਇਆ? ਦੋਨੇ ਇਸਰਾਈਲੀ ਲੜਦੇ ਸੀਗੇ। ਹਾਲੇਲੂਇਆ।
ਹਾਲੇਲੂਇਆ।
ਜਦੋਂ ਉਹਨੇ ਦੋ ਕਿਹਾ ਵੀ ਦੋਨੇ ਭਰਾ ਆ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਕੀ ਕਹਿੰਦੇ? ਕਹਿੰਦਾ ਤੈਨੂੰ ਸਾਡੇ ਤੇ ਕਿਹਨੇ ਹਾਕਮ ਬਣਾਇਆ? ਹਾਲੇਲੂਇਆ। ਉਹ ਕਹਿੰਦਾ ਤੂੰ ਉਹੀ ਹੈ ਨਾ ਜਿਹਨੇ ਕੱਲ੍ਹ ਇੱਕ ਮਿਸਰੀ ਨੂੰ ਫੜ ਕੇ ਦੱਬ ਮਾਰ ਕੇ ਦੱਬ ਦਿੱਤਾ ਸੀਗਾ। ਹਾਲੇਲੂਇਆ।
ਹਾਲੇਲੂਇਆ।
ਤੇ ਮੂਸਾ ਨੂੰ ਉਸ ਉਸ ਜਗ੍ਹਾ ਤੋਂ ਕੀ ਹੋਣਾ ਪਿਆ? ਭੱਜਣਾ ਪਿਆ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਆ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਧਰਤੀ ਦੀਆਂ ਸਾਰੀਆਂ ਪਾਤਸ਼ਾਹੀਆਂ ਉੱਤੇ ਹਾਕਮ ਆ। ਉਹ ਜਦੋਂ ਉਹ ਬੋਲਦਾ ਆ ਤੇ ਫਿਰ ਉਹ ਕੰਮ ਵੀ ਕਰਦਾ ਪਰਮੇਸ਼ਰ। ਜਦੋਂ ਉਹ ਅੱਗੇ ਚੱਲਦਾ, ਫਿਰ ਉਹ ਉਚਾਈਆਂ ਨੂੰ ਵੀ ਪੱਧਰਿਆਂ ਕਰਦਾ। ਜੋ ਉਹਨੇ ਵਚਨ 'ਚ ਬੋਲਿਆ ਨਾ, ਉਹ ਕੰਮ ਕਰਦਾ ਆ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਮੈਂ ਅਲਫਾ ਆ, ਮੈਂ ਓਮੇਗਾ ਆ, ਜਿਹੜਾ ਹੈ ਆ, ਜਿਹੜਾ ਹੈ ਸੀ, ਜ- ਜਿਹੜਾ ਆਉਣ ਵਾਲਾ ਆ। ਹਾਲੇਲੂਇਆ।
ਹਾਲੇਲੂਇਆ।
ਕੌਣ ਆ ਉਹ? ਸਰਵ ਸ਼ਕਤੀਮਾਨ ਪਰਮੇਸ਼ਰ ਆ। ਇਸ ਲਈ ਵਿਪਤਾ ਆਉਣੀ ਆ, ਰਾਜ ਵੀ ਪਰਮੇਸ਼ਰ ਨੇ ਦੇਣਾ ਆ, ਪਰ ਸਬਰ ਦੇ ਨਾਲ ਸਾਰਾ ਕੁਝ ਹੀ ਆ। ਹਾਲੇਲੂਇਆ। ਸਬਰ ਦੇ ਨਾਲ ਚੱਲੋਗੇ। ਸਬਰ ਸਾਰਿਆਂ ਨਾਲੋਂ ਵੱਡਾ ਹੈ। ਧੀਰਜ, ਪੰਜਾਬੀ ਵਿੱਚ ਧੀਰਜ ਹੀ ਆਪਾਂ ਕਹਿ ਲਈਏ, ਧੀਰਜ ਜਿਹੜਾ ਸਾਰਿਆਂ ਨਾਲੋਂ ਵੱਡਾ ਹਥਿਆਰ ਆ ਉਹ। ਹਾਲੇਲੂਇਆ।
ਹਾਲੇਲੂਇਆ।
ਜਦੋਂ ਆਤਮਾ ਦੇ ਅਸੀਂ ਫਲ ਦੇਖਦੇ ਆ, ਜਦੋਂ ਜਦੋਂ ਉਹ ਜਿਹੜੇ ਆ ਵਰਦਾਨ ਆ, ਉਹਨਾਂ ਵਿੱਚ ਕੋਈ ਮਤਲਬ ਜਦੋਂ ਆਪਾਂ ਆਤਮਾ ਦੀ ਢਾਲ ਤੇ ਤਲਵਾਰ ਪਰਮੇਸ਼ਰ ਦੀ ਉਹ ਬਾਣੀ, ਯਾਨੀ ਹਾਲੇਲੂਇਆ, ਉਹਦੇ ਨਾਲ ਕੀ ਲਿਖਿਆ ਆ? ਨਿਹਚਾ ਦੇ ਨਾਲ ਤੁਸੀਂ ਦੁਸ਼ਟ ਦੇ ਅਗਨ ਬਾਣਾਂ ਨੂੰ ਕੀ ਕਰ ਸਕਦੇ ਆ? ਬੁਝਾ ਸਕਦੇ ਆ। ਉਹ ਕਾਹਦੇ ਨਾਲ ਆ? ਧੀਰਜ ਨਾਲ।
ਹਾਲੇਲੂਇਆ। ਅੱਜ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਕੁਝ, ਧੀਰਜ ਨਾਲ ਸੁਣੋ ਉਹਦੀ ਗੱਲ ਨੂੰ, ਕਾਹਲਾਪਨ ਨਾ ਕਰੋ, ਤੁਸੀਂ ਕਾਹਲੇ ਨਾ ਚੱਲੋ। ਜਦ ਪਰਮੇਸ਼ਰ ਕਾਹਲਾ ਨਹੀਂ ਚੱਲਦਾ, ਆਪਾਂ ਕਿਉਂ ਕਾਹਲੇ ਚੱਲੀਏ? ਹਾਲੇਲੂਇਆ। ਜਦੋਂ ਕਹਿ ਦਿੱਤਾ ਕੋਈ ਗੱਲ ਨਹੀਂ, ਛੱਡ ਦਿਓ ਉਸ ਸਮੇਂ, ਉਸੇ ਛੱਡ ਦਿਓ ਤੁਸੀਂ। ਅਗਰ ਤੁਸੀਂ ਫੜੀ ਰੱਖਦੇ ਹੋ ਫਿਰ ਕੀ ਆ? ਅਗਰ ਤੁਸੀਂ ਨਹੀਂ ਮਾਫ ਕਰਦੇ ਤਾਂ ਤੁਹਾਨੂੰ ਵੀ ਮਾਫ ਨਹੀਂ ਕੀਤਾ ਜਾਵੇਗਾ। ਹਾਲੇਲੂਇਆ। ਵਚਨ ਕਹਿੰਦਾ ਆ, ਅਗਰ ਤੁਸੀਂ ਮਾਫ ਕਰ ਦਿੱਤਾ, ਤੁਸੀਂ ਵੀ ਮਾਫ ਕੀਤੇ ਜਾਓਗੇ। ਹਾਲੇ ਤੁਸੀਂ ਮਾਫ ਕਰਕੇ ਛੱਡ ਦਿਓ, ਅਗਲਾ ਛੱਡਦਾ ਜਾਂ ਨਹੀਂ ਛੱਡਦਾ ਕੋਈ ਗੱਲ ਨਹੀਂ, ਕੰਮ ਪਰਮੇਸ਼ਰ ਦਾ ਆ। ਤੁਸੀਂ ਧੀਰਜ ਨਾਲ ਚੱਲੋ। ਜਦੋਂ ਧੀਰਜ ਨਾਲ ਚੱਲੋਗੇ, ਧੀਰਜ ਦੇ ਕੰਮ ਨੂੰ ਪੂਰਿਆ ਹੋ ਲੈਣ ਦਿਓ, ਵਚਨ ਕਹਿੰਦਾ, ਤੇ ਤੁਸੀਂ ਕੀ ਹੋਵੋਗੇ ਫਿਰ? ਸਿੱਧ ਹੋਣਾ ਤੁਸੀਂ। ਹਾਲੇਲੂਇਆ।
ਹਾਲੇਲੂਇਆ।
ਜਿਹੜੀ ਬਿਪਤਾ ਆਉਂਦੀ ਆ ਨਾ, ਦੁੱਖ ਆਉਂਦਾ ਆ। ਹਾਲੇਲੂਇਆ। ਸੰਨ ਦੋ ਹਜ਼ਾਰ ਵਿੱਚ ਜਦੋਂ ਮੈਨੂੰ ਮਤਲਬ ਮੇਰੇ ਤੇ ਬਿਪਤਾ ਆਈ ਨਾ, ਇੰਨੀ ਮੈਨੂੰ ਪ੍ਰੋ- ਹੋਈ ਪ੍ਰੋਬਲਮ, ਮੈਂ ਪੂਰਾ ਬੈੱਡ ਤੇ ਪੈ ਗਿਆ, ਮੰਜੇ ਦੇ ਉੱਤੇ ਪੈ ਗਿਆ। ਹਾਲਤ ਮੇਰੀ ਇਦਾਂ ਦੀ ਹੁੰਦੀ ਸੀ ਕਿ ਮੇਰੇ ਕੋਲ ਵਾਸ਼ਰੂਮ ਨਹੀਂ ਜਾ ਹੁੰਦਾ ਸੀਗਾ। ਮੇਰੇ ਬੱਚੇ, ਮੇਰੀ ਮਿਸਿਸ ਮੇਰੇ ਗਵਾਹ ਆ। ਮੈਂ ਰਾਤ ਨੂੰ ਉਹਨਾਂ ਨੂੰ ਉਠਾ ਲੈਣਾ, ਮੈਂ ਨਾ ਮੈਨੂੰ ਵਾਸ਼ਰੂਮ ਲੈ ਕੇ ਜਾਓ ਤੁਸੀਂ। ਜਦੋਂ ਪ੍ਰਾਰਥਨਾ ਕਰਨੀ, ਪਰ ਮੈਂ ਇਹ ਕਹਿੰਦਾ ਸੀ ਮੇਰੇ ਪਿੱਛੇ ਬੈਠੋ, ਮੇਰੇ ਪਿੱਛੇ ਰਜਾਈ ਰੱਖ ਦਿਓ, ਇਦਾਂ ਕਰੋ, ਮੈਂ ਬਹਿਣਾ ਪ੍ਰਾਰਥਨਾ ਤੇ, ਕਿਉਂਕਿ ਮੈਨੂੰ ਇਹ ਸੀਗਾ ਕਿ ਪ੍ਰਭੂ ਤੋਂ ਬਗੈਰ ਕੁਝ ਵੀ ਨਹੀਂ ਹੈਗਾ, ਪ੍ਰਭੂ ਤੋਂ ਬਗੈਰ ਅਸੀਂ ਕੁਝ ਨਹੀਂ ਹੈਗੇ। ਪ੍ਰਭੂ ਚਾਵੇ ਤਾਂ ਮੈਨੂੰ ਖੜਾ ਕਰ ਸਕਦਾ ਆ। ਔਰ ਮੈਂ ਦਾਊਦ ਦੀ ਇਹ ਮਤਲਬ ਜ਼ਬੂਰਾਂ ਵਿੱਚ ਦਾਊਦ ਨੇ ਕਿਹਾ, ਕਹਿੰਦਾ ਮੈਂ ਮਰਾਂਗਾ ਨਹੀਂ। ਹਾਲੇਲੂਇਆ। ਮੈਂ ਮਰਾਂਗਾ ਨਹੀਂ, ਮੈਂ ਯਹੋਵਾ ਦੇ ਕੰਮਾਂ ਦਾ ਕੀ ਕਰਾਂਗਾ? ਬਖਾਨ ਕਰਾਂਗਾ। ਔਰ ਮੈਂ ਇਹ ਗੱਲ ਕਹੀ, ਪ੍ਰਭੂ ਅਗਰ ਤੂੰ ਚਾਹਣਾ ਹੈ ਨਾ ਕਿ ਤੇਰੇ ਕੰਮਾਂ ਨੂੰ ਮੈਂ ਕਰਾਂ, ਹਾਲੇਲੂਇਆ, ਤਾਂ ਜਿੱਦਾਂ ਮੈਂ ਪਹਿਲਾਂ ਕਰਦਾ ਸੀ ਉਦਾਂ ਹੀ ਮੈਂ ਤੇਰੇ ਕੰਮਾਂ ਨੂੰ ਕਰਾਂ। ਦੋ ਹਜ਼ਾਰ ਵੀਹ ਦੇਖ ਲਓ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਕਿੰਨੇ ਸਾਲ ਹੋ ਗਏ ਜੀ? ਚਾਰ ਸਾਲ। ਹਾਲੇਲੂਇਆ। ਤਾਂ ਦੋ ਹਜ਼ਾਰ ਚੌਵੀ ਚ ਪਰਮੇਸ਼ਰ ਦੇਖੋ ਹੁਣ ਮੈਂ ਵਧੀਆ ਹੈ, ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਰਾ ਕੁਝ ਸਹੀ ਆ। ਹਾਲੇਲੂਇਆ। ਕੋਈ ਬਿਪਤਾ ਆਉਣੀ ਆ, ਸਾਰਾ ਕੁਝ ਆਉਣਾ, ਪਰਮੇਸ਼ਰ ਨੇ ਸਾਰਾ ਕੁਝ ਦੇ ਵਿੱਚ ਦੀ ਤੁਹਾਨੂੰ ਲੰਘਾਉਣਾ ਆ ਉਹਨੇ। ਬਚਨ 'ਚ ਲਿਖਿਆ, ਉਹ ਜਿਹੜੇ ਪੁੱਤ ਨੂੰ ਪਿਆਰ ਕਰਦਾ ਨਾ, ਉਹਨੂੰ ਝਿੜਕਦਾ ਵੀ ਆ ਉਹ। ਹਾਲੇਲੂਇਆ। ਉਹਨੂੰ ਕੋੜੇ ਵੀ ਲਾਉਂਦਾ ਆ ਉਹ। ਜਦੋਂ ਅਸੀਂ ਅੱਗੇ ਪੜ੍ਹਦੇ ਆ, ਦਸ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਅਸੀਂ, ਮੈਂ ਪ੍ਰਭੂ ਦੇ ਦਿਨ ਆਤਮਾ ਵਿੱਚ ਆਇਆ ਅਤੇ ਮੈਂ ਆਪਣੇ ਪਿੱਛੇ ਤੁਰ੍ਹੀ ਜਿਹੀ ਦੀ ਇੱਕ ਵੱਡੀ ਆਵਾਜ਼ ਇਹ ਆਖਦੀ ਸੁਣੀ, ਭਾਈ ਜੋ ਕੋਈ ਤੂੰ ਵੇਖਦਾ ਹੈ ਸੋ ਇਸ ਇੱਕ ਪੋਥੀ ਵਿੱਚ ਲਿਖ ਛੱਡ, ਲਿਖ ਕੇ ਤੇ ਸੱਤਾਂ ਕਲੀਸਿਆਂ ਨੂੰ ਘੱਲ ਦੇ, ਅਰਥਾਤ ਅਫਸੁਸ ਨੂੰ, ਸਮੁਰਨੇ ਨੂੰ, ਪਰਗਮੁਮ ਨੂੰ, ਥੁਆਤੀਰੇ ਨੂੰ, ਸਰਦੀਸ ਨੂੰ, ਫਿਲਦਲਫੀਏ ਨੂੰ ਅਤੇ ਲੌਦੀਕੀਆ ਨੂੰ। ਅਤੇ ਮੈਂ ਉਹ ਆਵਾਜ਼ ਨੂੰ ਜਿਹੜੀ ਮੇਰੇ ਨਾਲ ਗੱਲ ਕਰਦੀ ਸੀ ਵੇਖਣ ਲਈ ਭੁੰਮਿਆ, ਅਤੇ ਜਾਂ ਭੁੰਮਿਆ ਤਾਂ ਸੋਨੇ ਦੇ ਸੱਤ ਸ਼ਮਾਦਾਨ ਵੇਖੇ, ਅਤੇ ਉਹਨਾਂ ਸ਼ਮਾਦਾਨਾਂ ਦੇ ਵਿਚਕਾਰ ਮਨੁੱਖ ਦੇ ਪੁੱਤ ਦੀ ਨਿਆਈਂ ਕੋਈ ਵੇਖਿਆ, ਜਿਹੜਾ ਪੈਰਾਂ ਤੀਕ ਦਾ ਜਾਮਾ ਪਹਿਨੇ ਅਤੇ ਛਾਤੀ ਦੁਆਲੇ ਸੋਨੇ ਦੀ ਪੇਟੀ ਬੰਨ੍ਹੀ ਹੋਈ ਸੀ। ਉਹਦਾ ਸਿਰ ਅਤੇ ਵਾਲ ਚਿੱਟੇ ਉੱਨ ਦੀ ਨਿਆਈਂ ਚਿੱਟੇ ਸਗੋਂ ਬਰਫ਼ ਦੇ ਸਮਾਨ ਸਨ, ਅਤੇ ਉਹਦੀਆਂ ਅੱਖੀਆਂ ਅਗਨੀ ਦੀਆਂ ਲਾਟ ਵਰਗੀਆਂ ਸਨ, ਅਤੇ ਉਹਦੇ ਪੈਰ ਖਾਲਸ ਪਿੱਤਲ ਦੀ ਨਿਆਈਂ ਸਨ, ਭਾਈ ਜਾਣੀਦਾ ਉਹ ਭੱਠੀ ਵਿੱਚ ਤਾਇਆ ਹੋਇਆ, ਅਤੇ ਉਹਦੀ ਆਵਾਜ਼ ਬਾਹਲੇ ਪਾਣੀਆਂ ਦੀ ਕੂਕ ਵਰਗੀ ਸੀ। ਉਹਨੇ ਆਪਣੇ ਸੱਜੇ ਹੱਥ ਵਿੱਚ ਸੱਤ ਤਾਰੇ ਲਏ ਹੋਏ ਸਨ, ਅਤੇ ਉਹਦੇ ਪੈਰਾਂ ਵਿੱਚੋਂ ਇੱਕ ਦੂਤਾ ਉਹਦੇ ਮੂੰਹ ਵਿੱਚੋਂ ਦੋ ਧਾਰੀ ਤਿੱਖੀ ਤਲਵਾਰ ਨਿਕਲਦੀ ਸੀ, ਅਤੇ ਉਹਦਾ ਮੁਖ ਅਜਿਹਾ ਸੀ ਜਿਵੇਂ ਸੂਰਜ ਆਪਣੇ ਡਾਢੇ ਤੇਜ ਨਾਲ ਚਮਕਦਾ ਆ। ਹਾਲੇਲੂਇਆ। ਏਦਾਂ ਦਾ ਪ੍ਰਭੂ ਪਰਮੇਸ਼ਰ ਆ ਸਾਡਾ ਪ੍ਰਭੂ ਯਿਸੂ ਮਸੀਹ ਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਆਉਣ ਵਾਲੇ ਸਮੇਂ 'ਚ ਜਦੋਂ ਪ੍ਰਭੂ ਨੇ ਬੱਦਲਾਂ ਉੱਤੇ ਆਉਣਾ, ਏਦਾਂ ਦਾ ਪ੍ਰਭੂ ਹੋਣਾ ਆ ਉਹ। ਹਾਲੇਲੂਇਆ।
ਹਾਲੇਲੂਇਆ।
ਕੋਈ ਸਲੀਬ ਉੱਤੇ ਚੜਿਆ ਤੁਹਾਨੂੰ ਨਹੀਂ ਦਿਸਣਾ ਉਹ ਕਿ ਸਲੀਬ ਉੱਤੇ ਚੜਿਆ, ਉਹਦੇ ਹੱਥਾਂ ਪੈਰਾਂ 'ਚ ਕਿੱਲ ਠੋਕਿਆ ਗਿਆ, ਮਤਲਬ ਬੱਖੀ 'ਚ ਨੇਜਾ ਮਾਰਿਆ ਗਿਆ, ਕੋਈ ਕੰਡਿਆਂ ਦਾ ਸਿਰ ਤੇ ਤਾਜ ਰੱਖਿਆ ਗਿਆ, ਇਦਾਂ ਦਾ ਨਹੀਂ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਸੰਤ ਯੋਹੰਨਾ ਨੇ ਆਉਣ ਵਾਲੇ ਸਮੇਂ ਬਾਰੇ ਦੇਖਿਆ। ਹਾਲੇਲੂਇਆ।
ਹਾਲੇਲੂਇਆ।
ਕੀ ਕਿਹਾ ਕਿ ਉਹ ਕਿੱਦਾਂ ਦਾ ਹੋਵੇਗਾ? ਪੈਰਾਂ ਤੱਕ ਉਹਨੇ ਮਤਲਬ ਗਾਊਨ ਪਾਇਆ ਹੋਵੇਗਾ। ਹਾਲੇਲੂਇਆ। ਉਹਦੇ ਪੈਰ ਕਿੱਦਾਂ ਦੇ ਹੋਣਗੇ? ਖਾਲਸ ਪਿੱਤਲ ਦੀ ਨਿਆਈਂ ਹੋਣਗੇ ਉਹਦੇ ਪੈਰ। ਹਾਲੇਲੂਇਆ। ਤੇ ਉਹਦੇ ਮੁਖ ਚੋਂ ਕਿੱਦਾਂ ਦੀ ਤਲਵਾਰ ਨਿਕਲੂਗੀ ਜੀ? ਦੋ ਧਾਰੀ ਤਲਵਾਰ, ਤਿੱਖੀ ਤਲਵਾਰ। ਹਾਲੇਲੂਇਆ। ਤਾਂ ਉਹਦਾ ਮੁਖ ਕਿੱਦਾਂ ਦਾ ਹੋਵੇਗਾ ਜੀ ਪ੍ਰਭੂ ਦਾ? ਤੇਜ, ਜਿੱਦਾਂ ਸੂਰਜ ਚਮਕਦਾ ਆ, ਇਦਾਂ ਦਾ ਤੇਜ ਪ੍ਰਭੂ ਯਿਸੂ ਮਸੀਹ ਦਾ ਹੋਵੇਗਾ। ਕਈਆਂ ਨੇ ਦੇਖਿਆ ਨਾ। ਹਾਲੇਲੂਇਆ।
ਹਾਲੇਲੂਇਆ।
ਕਿ ਉਹ ਪ੍ਰਾਰਥਨਾ ਕਰਦੇ ਆ, ਪਹਿਲੇ ਦਿਨ ਜਦੋਂ ਪ੍ਰਾਰਥਨਾ ਕਰਦੇ ਆ ਤੇ ਉਹ ਘਰ ਜਿਹੜਾ ਪ੍ਰਕਾਸ਼ ਨਾਲ ਭਰ ਜਾਂਦਾ ਆ, ਚਮਕਦਾ ਆ ਘਰ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਹ ਹੁਸ਼ਿਆਰਪੁਰ ਵਿੱਚ ਇੱਕ ਮੈਨੂੰ ਸੰਤ ਲੱਭਿਆ, ਜਿੱਦਾਂ ਬਾਬਾ ਸੀ ਉਹ, ਜਿੱਦਾਂ ਉਹਨੇ ਜਟਾਂ ਜਿਹਾ ਰੱਖੀਆਂ ਹੋਈਆਂ ਸੀ ਜਿੱਦਾਂ। ਇੱਕ ਦਿਨ ਆਇਆ, ਮੈਨੂੰ ਕਹਿੰਦਾ ਯਾਰ ਸ਼ਰਾਬ ਪੀਣੀ ਆ। ਕਹਿੰਦਾ ਸ਼ਰਾਬ ਵੀ ਹੈਗੀ, ਮੀਟ ਵੀ ਹੈਗੀ, ਨਾਲੇ ਮੀਟ ਬਣਾਉਣੇ ਨਾਲ ਸ਼ਰਾਬ ਪੀਂਦੇ ਆ। ਮੈਂ ਕਿਹਾ ਮੈਂ ਨਹੀਂ ਪੀਂਦਾ, ਪਰ ਮੈਂ ਕਿਹਾ ਫ੍ਰੀ ਵਾਲੀ ਹੈਗੀ ਮੇਰੇ ਕੋਲ, ਮੈਂ ਤੈਨੂੰ ਦਊਂਗਾ ਇੱਕ ਦਿਨ। ਮੈਂ ਨਾਲ ਲੜ ਲੜ ਕੇ ਗਾਲਾਂ ਗੂਲਾਂ ਕੱਢੀਆਂ, ਦੌੜ ਗਿਆ ਉਹ। ਜਦੋਂ ਚਲੇ ਗਿਆ, ਕੁਝ ਸਮੇਂ ਬਾਅਦ ਜਦੋਂ ਵਾਪਸ ਆਇਆ, ਮੈਨੂੰ ਕਹਿੰਦਾ ਉਹੀ ਪਿਲਾ ਮੈਨੂੰ ਸ਼ਰਾਬ ਜਿਹੜੀ ਫ੍ਰੀ ਵਾਲੀ ਆ। ਮੈਂ ਕਿਹਾ ਤੂੰ ਪੀਣੀ ਚਾਹੁੰਦਾ ਆ? ਕਹਿੰਦਾ ਹਾਂ। ਉਹਦੇ ਗਲ ਵਿੱਚ ਨਾ ਕਈ ਕੁਝ ਪਾਇਆ ਹੋਇਆ ਸੀ। ਮੈਂ ਕਿਹਾ ਆਹ ਕੀ ਆ, ਆਹ ਕੀ ਆ, ਆਹ ਕੀ ਆ? ਬਹੁਤ ਕੁਝ ਪਾਇਆ ਹੋਇਆ ਸੀ ਉਹਨੇ ਆਪਣੇ ਗਲ ਦੇ ਵਿੱਚ। ਮੈਂ ਕਿਹਾ ਇੰਨਾ ਕੁਝ ਤੂੰ ਪਾਇਆ ਹੋਇਆ ਆ, ਮੈਂ ਕਿਹਾ, ਇਹਦੀ ਹਜ਼ੂਰੀ ਵੀ ਮਹਿਸੂਸ ਕਰਦਾ ਆ। ਮੈਂ ਕਿਹਾ, ਦੇਖ, ਮੈਂ ਹੁਣ ਤੇਰੇ ਨਾਲ ਗੱਲ ਕਰਦਾ ਪਿਆ ਨਾ, ਮੈਂ ਕਿਹਾ, ਪਰਮੇਸ਼ਰ ਦਾ ਆਤਮਾ ਮੈਨੂੰ ਟੱਚ ਕਰ ਰਿਹਾ, ਬਿਜਲੀ ਮੇਰੇ ਵਿੱਚ ਦੀ ਘੁੰਮ ਰਹੀ ਆ। ਹਾਲੇਲੂਇਆ। ਪਰਮੇਸ਼ਰ ਦੀ ਸ਼ਕਤੀ ਜਿਹੜੀ ਮੇਰੇ ਵਿੱਚ ਦੀ ਗੁਜ਼ਰ ਰਹੀ ਆ। ਕਹਿੰਦਾ, ਉਹ ਕੀ ਹੁੰਦੀ ਆ? ਮੈਂ ਕਿਹਾ, ਲੈਣਾ ਚਾਹੁੰਦਾ ਆ ਤੂੰ? ਕਹਿੰਦਾ, ਹਾਂ, ਮੈਂ ਲੈਣਾ ਚਾਹੁੰਦਾ ਆ। ਮੈਂ ਕਿਹਾ, ਅੱਜ ਰਾਤ ਹੀ ਜਦੋਂ ਤੂੰ ਬਹਿਣਾ ਆ ਨਾ, ਇੱਕ ਗੱਲ ਕਹਿਣੀ ਆ, ਹੇ ਪ੍ਰਭੂ ਯਿਸੂ, ਜਿਹੜੇ ਮੈਂ ਗਲਤੀ ਜਾਂ ਗੁਨਾਹ ਜਾਂ ਪਾਪ ਕੀਤੇ ਆ ਨਾ, ਮੈਂ ਤੇਰੀ ਹਜ਼ੂਰੀ ਵਿੱਚ ਮੰਨਦਾ ਆ, ਮੈਨੂੰ ਮਾਫ ਕਰ ਦੇ। ਹੇ ਪਰਮੇਸ਼ਰ, ਤੂੰ ਮੈਨੂੰ ਆਪਣੇ ਪੁੱਤਰ ਮਸੀਹ ਯਿਸੂ ਦੇ ਲਹੂ ਦੇ ਨਾਲ ਸਾਫ਼ ਕਰ ਦੇ, ਮੈਨੂੰ ਧੋ ਦੇ, ਮੈਨੂੰ ਇਸ ਲਾਇਕ ਬਣਾ ਕਿ ਮੈਂ ਤੇਰੀ ਉਪਾਸਨਾ ਕਰ ਸਕਾਂ। ਮੈਂ ਕਿਹਾ, ਬਾਅਦ ਚ ਪਤਾ ਕੀ ਕਹੀਂ ਪ੍ਰਭੂ ਨੂੰ? ਪ੍ਰਭੂ, ਤੂੰ ਮੇਰੇ ਦਿਲ ਵਿੱਚ ਆ ਜਾ। ਮੈਂ ਕਿਹਾ, ਇਹੀ ਕਹੀ ਜਾਈਂ, ਪ੍ਰਭੂ ਮੇਰੇ ਤੋਂ ਦਿਲ ਚ ਆ ਜਾ। ਉਹੀ ਗੱਲ ਹੋਈ, ਉਹਨੇ ਜਾ ਕੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਦਸਾਂ ਪੰਦਰਾਂ ਮਿੰਟ ਚ ਹੀ ਜਿਹੜਾ ਘਰ ਜਿਹੜਾ ਸੀ ਪ੍ਰਕਾਸ਼ ਦੇ ਨਾਲ ਭਰ ਗਿਆ, ਚੇਂਜ ਹੋ ਗਿਆ। ਦੂਸਰੇ ਦਿਨ ਆਇਆ, ਉਹਨੇ ਜਟਾਵਾਂ ਵੀ ਲਾਹਤੀਆਂ, ਦਾੜ੍ਹੀ ਦੂੜੀ ਵੀ ਉਹਨੇ ਕਟਾ ਕੇ ਆ ਗਿਆ ਮੇਰੇ ਲਾਗੇ। ਮੇਰੀ ਮਿਸਿਜ਼ ਤੇ ਮੇਰਾ ਬੇਟਾ ਜਿਹੜਾ ਸੀ ਦੂਰ ਖੜੇ ਵੀ ਦੇਖਦੇ ਸੀ, ਕਹਿੰਦੇ ਅੱਜ ਵੀ ਲੱਗਦਾ ਕਿਸੇ ਨੂੰ ਘੇਰਿਆ ਹੋਇਆ ਇਹਨੇ, ਅੱਜ ਵੀ ਕਿਸੇ ਨੂੰ ਵਚਨ ਦੱਸਦਾ ਪਿਆ ਏ। ਜਦੋਂ ਮੈਂ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ, ਦੇਖੋ, ਤੇ ਇਹਨੇ ਜਟਾਵਾਂ ਇਹਦੀਆਂ ਰੱਖੀਆਂ ਹੋਈਆਂ ਸੀ। ਮੈਂ ਇਹਨੂੰ ਖਾਲੀ ਪ੍ਰਭੂ ਬਾਰੇ ਦੱਸਿਆ ਆ ਇੰਨਾ ਕੀ। ਹਾਲੇਲੂਇਆ। ਤੇ ਮੈਂ ਕਿਹਾ, ਪ੍ਰਭੂ ਨੇ ਇਹਨੂੰ ਚੇਂਜ ਹੀ ਕਰ ਦਿੱਤਾ। ਤੀਸਰੇ ਦਿਨ ਆਇਆ, ਉਹਨੇ ਪੈਂਟ ਕਮੀਜ਼ ਪਾ ਲਈ। ਹਾਲੇਲੂਇਆ। ਪ੍ਰਭੂ ਨੇ ਤੀਸਰੇ ਦਿਨ ਹੀ ਚੇਂਜ ਕਰ ਦਿੱਤਾ ਉਹਨੂੰ, ਤਿੰਨਾਂ ਦਿਨਾਂ 'ਚ ਹੀ ਚੇਂਜ ਕਰ ਦਿੱਤਾ ਉਹਨੂੰ। ਹਾਲੇਲੂਇਆ। ਕੋਈ ਪ੍ਰਭੂ ਦੀ ਭਗਤੀ ਨਹੀਂ ਉਖਾਲੀ ਨਹੀਂ ਹੈਗੀ, ਔਖੀ ਨਹੀਂ ਹੈਗੀ ਕਿ ਇੱਕ ਲੱਤ ਦੇ ਭਾਰ ਖੜੇ ਹੋ ਗਏ ਜਾਂ ਪੁੱਠੇ ਹੋ ਗਏ ਜਾਂ ਕਿੱਦਾਂ ਆਇਆ ਕਿੱਦਾਂ। ਭਗਤੀ ਬਿਲਕੁਲ ਵੀ ਔਖੀ ਨਹੀਂ ਹੈਗੀ, ਬਿਲਕੁਲ ਸੁਖਾਲੀ ਭਗਤੀ ਆ। ਤੁਸੀਂ ਇਕਰਾਰ ਕਰੋਗੇ, ਆਪਣੇ ਪਾਪਾਂ ਨੂੰ ਮੰਨੋਗੇ, ਮੰਨ ਕੇ ਛੱਡ ਦੋਗੇ, ਤਾਂ ਪ੍ਰਭੂ ਨੇ ਤੁਹਾਨੂੰ ਸਾਫ਼ ਕਰ ਦੇਣਾ, ਪਾਕ ਕਰ ਦੇਣਾ, ਇਸ ਲਾਇਕ ਬਣਾ ਦੇਣਾ ਕਿ ਉਹਦੀ ਉਪਾਸਨਾ ਕਰ ਸਕੋ, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰ ਸਕੋ। ਹਾਲੇਲੂਇਆ, ਹਾਲੇਲੂਇਆ। ਹੁਣ ਪਰਮੇਸ਼ਰ ਕਿੱਦਾਂ ਦਾ ਪ੍ਰਭੂ ਹੋਵੇਗਾ ਜੀ? ਕਿੱਦਾਂ ਦਾ ਪ੍ਰਭੂ ਹੈ ਸਾਡਾ? ਹਾਲੇਲੂਇਆ। ਕਿੱਦਾਂ ਦਾ ਉਹਨੇ ਗਾਊਨ ਪਾਇਆ ਹੋਣਾ ਪੈਰਾਂ ਤੱਕਰ, ਲੱਕ ਦੇ ਦੁਆਲੇ ਸੋਨੇ ਦੀ ਪੇਟੀ। ਹਾਲੇਲੂਇਆ। ਤੇ ਮੁਖ ਉਹਦਾ ਕਿੱਦਾਂ ਦਾ ਹੋਵੇਗਾ? ਸੂਰਜ ਦੇ ਤੇਜ, ਸੂਰਜ ਚਮਕਦਾ ਨਾ, ਉਹਦੇ ਨਾਲੋਂ ਵੀ ਜ਼ਿਆਦਾ ਉਹਦਾ ਤੇਜ ਹੋਵੇਗਾ, ਕਿਉਂਕਿ ਵਚਨ ਕਹਿੰਦਾ ਹੈ ਇਦਾਂ ਦਾ ਪ੍ਰਭੂ ਹੋਵੇਗਾ, ਚਮਕਦਾ ਪ੍ਰਭੂ। ਹਾਲੇਲੂਇਆ, ਹਾਲੇਲੂਇਆ। ਤਾਂ ਮੈਂ ਉਹਨੂੰ ਡਿੱਠਾ ਤਾਂ ਉਹਦੀ ਪੈਰੀਂ ਮੁਰਦੇ ਵਾਂਗੂ ਡਿੱਗ ਪਿਆ। ਤਾਂ ਉਹਨੇ ਆਪਣਾ ਸੱਜਾ ਹੱਥ ਮੇਰੇ ਉੱਤੇ ਰੱਖਿਆ ਅਤੇ ਕਿਹਾ, ਨਾ ਡਰ, ਮੈਂ ਪਹਿਲਾ ਅਤੇ ਪਿਛਲਾ ਹਾਂ ਅਤੇ ਮੈਂ ਜਿਉਂਦਾ ਹਾਂ। ਮੈਂ ਮੁਰਦਾ ਸਾਂ, ਪਰ ਵੇਖੋ, ਮੈਂ ਜੁਗੋ ਜੁਗ ਜਿਉਂਦਾ ਹਾਂ ਅਤੇ ਮੌਤ ਅਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਹਨ। ਇਸ ਲਈ ਜੋ ਕੁਝ ਤੈਂ ਵੇਖਿਆ, ਜੋ ਕੁਝ ਹੈ ਅਤੇ ਜੋ ਕੁਝ ਇਹਦੇ ਮਗਰੋਂ ਹੋਣ ਵਾਲਾ ਹੈ, ਸੋ ਤੂੰ ਲਿਖ ਛੱਡ, ਅਰਥਾਤ ਉਹਨਾਂ ਸੱਤਾਂ ਤਾਰਿਆਂ ਦਾ ਭੇਤ ਜਿਹੜੇ ਤੈਂ ਮੇਰੇ ਸੱਜੇ ਹੱਥ ਉੱਤੇ ਡਿੱਠੇ ਸਨ ਅਤੇ ਉਹਨਾਂ ਸੱਤਾਂ ਸੋਨੇ ਦੇ ਸਮਦਾਨ ਸ਼ਮਾਦਾਨਾਂ ਦਾ। ਉਹ ਸੱਤ ਤਾਰੇ ਸੱਤ ਕਲੀਸਿਆ ਦੇ ਦੂਤ ਹਨ ਅਤੇ ਉਹ ਸੱਤ ਸ਼ਮਾਦਾਨ ਸੱਤ ਕਲੀਸਿਆ ਆ। ਹਾਲੇਲੂਇਆ, ਹਾਲੇਲੂਇਆ। ਕੀ ਕਿਹਾ ਕਿ ਉਹ ਸੱਤ ਤਾਰੇ ਕੌਣ ਆ ਜੀ? ਸੱਤ ਦੂਤ ਜਿਹੜੇ ਆ। ਤੇ ਉਹ ਸੱਤ ਸਮਾਧਾਨ ਕੀ ਆ ਜੀ? ਉਹ ਸ਼ਮਾਦਾਨ ਸੱਤ ਕਲੀਸਿਆ, ਜਿਨ੍ਹਾਂ ਨੂੰ ਪਰਮੇਸ਼ਰ ਨੇ ਕਿਹਾ ਕਿ ਯੋਹੰਨਾ ਨੂੰ ਕਿ ਤੂੰ ਇਹਨਾਂ ਨੂੰ ਜਾ ਕੇ ਕੀ ਕਰ? ਲਿਖ ਛੱਡ। ਹਾਲੇਲੂਇਆ।